ਖੋਲਿਆ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ? ਸ- ਕਿੰਨੇ ਚਿਰ ਦਾ ਬੰਦ ਕਰਾਇਆ
ਇਹ ਕੌਣ ਆ? ਅੱਛਾ, ਇਹ ਇਹ Heera Paneer Wala ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣਾ। ਕਿਸਾਨਾਂ ਦੇ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਉਹਦੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ? ਤੁਸੀਂ ਦੱਸੋ, ਦੱਸੋ, ਆਹ ਕੀ ਕਰਦਾ ਜੇ?
ਕਰਦੀ ਬੰਦ ਕਰ।
ਆਹ ਕੀ ਕਰਦਾ ਜੇ?
ਕੁੱਤਾ ਕੁੜੀਓ।
ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਧਰੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆ ਵੇਖ
ਧਰਿਆ ਨੇ ਸਾਰਾ ਕੁਝ ਇਹਨਾਂ ਨੇ
ਚੁੱਕ ਆ, ਚੁੱਕ ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ ਚੁੱਕ ਚੁੱਕ, ਖੜ ਅੰਦਰ ਆ, ਦੁੱਧ ਵੀ ਚੁੱਕ ਚੁੱਕ ਸਾਰਾ ਕੁਛ, ਸ਼ਟਰ ਸੁੱਟ।
ਖਿਲਾਰ ਦਾ ਫਿਰ ਤੁਸੀਂ ਕਹਿੰਦੇ ਇਹਨਾਂ ਨੂੰ ਸਾਰਾ ਕੁਝ।
ਪ੍ਰਧਾਨ ਜੀ,
ਇਹ ਰਹੀ ਰੱਬ ਦੀ ਦਾ
ਇਹ ਹੀ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਪੰਜਾਂ ਮਿੰਟ ਬੰਦ ਹੋ ਜਾਏਗੀ। ਓਨਲੀ ਫੋਰ ਪੰਜ ਮਿੰਟ।
ਹਫਤਾ ਤੋਂ ਉੱਤੇ ਹੋ ਕੇ ਚਲਾ।
ਭਰਾ, ਸਵੇਰੇ ਬੰਦ ਸੀ।
ਤੁਹਾਡੀਆਂ ਆਉਂਦੀਆਂ ਮੁੰਡੇ ਤੁਹਾਡੇ ਦੀਆਂ, ਉਹ ਤੁਸੀਂ ਸੋਚ ਲਓ।
ਉਹ ਜਾ ਕੇ ਉਹ ਤੂੰ
ਉਹ ਭਰਾਵਾ, ਬੰਦ ਹੀ
ਉਹ ਤੁਸੀਂ ਸੋਚ ਲਓ ਕਿ ਬੰਦਾ ਮਾੜੀ ਮੋਟੀ ਦਾ।
ਹੈਂ?
ਹੁਣੇ ਖੋਲੀ ਹਜੇ।
ਉਹ ਕਿੱਥੇ ਖੋਲੀ? ਉਹ ਵੇਖ ਕਿੱਡਾ ਮਾਲ ਬਣਿਆ।
ਮੈਂ ਕਿਹਾ ਚੱਲ ਤੁਸੀਂ ਤਿੰਨ ਵਾਰ ਟਾਈਮ ਦਿੱਤਾ।
ਉਧਰ ਆ, ਉਧਰ ਆ, ਉਧਰ ਆ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾਂ ਨੂੰ? ਜੇ ਤਿੰਨ ਸੌ ਪੈਂਹਠ ਦੇ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ।
ਕੋਈ ਮੈਨੂੰ
ਕਰਤੀ ਆ।
ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਹੁਣ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ।
ਉਹ ਕਰਦੀ ਭਰਾ ਦੱਸਿਆ ਵੇ
ਕਰ ਨਹੀਂ ਦਿੱਤੇ ਆ ਕਰਾਉਣ।
ਤੇ ਕਿ- ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ।
ਕਾਊਂਟਰ ਇੱਥੇ ਰਹਿਣੇ ਆ।
ਦੁਕਾਨ ਖੋਲਣ ਲੱਗੇ ਅੱਜ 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 ਤੀਹ ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਉਹ ਕਰਤੀ ਬੰਦ ਕਰ ਦੇ।
ਆਹੋ, ਪਰ ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਂਦੇ ਛਡਾਓ।
ਬੰਦ ਕਰਦੀ ਵਾ।
ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਤੁਹਾਡਾ ਫਰਜ਼ ਨਹੀਂ ਬਣਦਾ ਭਾਜੀ ਇਹ ਗੱਲ। ਅੱਜ ਸਾਡੇ ਹੱਥ ਇੰਨਾ ਕੁਝ ਆ।
ਪਰ ਨਹੀਂ ਖੋਲੀ ਭਰਾਵਾ ਤੇ
ਖੋਲੀ ਆ, ਖੋਲੀ ਗੋਲੀ ਆ, ਤੁਸੀਂ ਸਾਰਾ ਕੁਝ ਜਾਣਦੇ ਜੇ।
ਸਾਹਮਣੇ ਆਏ ਆ ਤਾਂ ਮੇਰੇ
ਆ ਬਣਾਏ ਇੱਥੇ ਤੁਸੀਂ ਤੁਹਾਡੇ ਹਫਤੇ।
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ,
ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ। ਕਰ ਕਰ ਬੰਦ,
ਛੋਟਾ ਲਗਾ ਲੈ, ਸਾਰੇ ਚਾਹ ਚੁੱਕ ਕੇ ਰੁਕ ਜਾਣੀ।
ਕਰ ਬੰਦ।
ਆਹ ਬਣਾਏ ਇੱਥੇ ਤੁਸੀਂ ਤੁਹਾਡੇ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ।
ਉਸ ਕਰਕੇ ਬੰਦ ਕਰ ਦਿਓ, ਬਹੁਤ ਚੰਗੇ ਨੇ, ਕੋਈ ਨੁਕਸਾਨ ਵਾਲੀ ਗੱਲ ਹੋਏਗੀ।